ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਏਜੇ ਟੀਵੀ ਤੇ। ਜੇਕਰ ਤੁਹਾਡੀ ਵੀ ਜ਼ਿੰਦਗੀ ਦੇ ਵਿੱਚ ਗਰੀਬੀ, ਦਲਿੱਦਰਤਾ ਜਾਂ ਤੁਹਾਡਾ ਕਾਰੋਬਾਰ ਨਹੀਂ ਚੱਲ ਰਿਹਾ, ਜਾਂ ਫਿਰ ਤੁਹਾਡੇ ਉੱਪਰ ਕਿਸੇ ਬੁਰੀ ਆਤਮਾ ਦਾ ਸਾਇਆ ਹੈ, ਤੁਹਾਡੇ ਉੱਪਰ ਕਿਸੇ ਦਾ ਕੀਤਾ ਕਰਾਇਆ ਹੈ, ਜਾਂ ਫਿਰ ਤੁਹਾਡੇ ਦੁਸ਼ਮਣ ਤੁਹਾਨੂੰ ਤੰਗ ਪਰੇਸ਼ਾਨ ਕਰਦੇ ਨੇ, ਤੇ ਕਹਿਣ ਦਾ ਭਾਵ ਕਿ ਜਿੰਨੀਆਂ ਵੀ ਤੁਹਾਡੀਆਂ ਸਮੱਸਿਆਵਾਂ ਨੇ, ਸਾਰੀਆਂ ਸਮੱਸਿਆਵਾਂ ਦਾ ਇੱਕੋ ਹੀ ਹੱਲ ਏ, ਉਹ ਏ ਨਿੰਬੂ। ਜੇਕਰ ਤੁਸੀਂ ਨਿੰਬੂ ਦੇ ਨਾਲ ਇਹ ਕੁਝ ਟੋਟਕੇ ਕਰਦੇ ਹੋ, ਉਪਾਅ ਕਰਦੇ ਹੋ, ਤਾਂ ਇਸ ਦੇ ਨਾਲ ਤੁਹਾਡੀਆਂ ਇਹ ਸਾਰੀਆਂ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ। ਜੇਕਰ ਗੱਲ ਕਰੀਏ ਤਾਂ ਨਿੰਬੂ ਦੇ ਉਪਾਅ ਅੱਜ ਨਹੀਂ, ਹਜ਼ਾਰਾਂ ਸਾਲ ਪਹਿਲਾਂ ਤੋਂ ਹੀ ਕੀਤੇ ਜਾ ਰਹੇ ਨੇ। ਜੋ ਅਸੀਂ ਅੱਜ ਤੁਹਾਨੂੰ ਵੀਡੀਓ ਦੇ ਵਿੱਚ ਦੱਸਣ ਜਾ ਰਹੇ ਹਾਂ ਉਪਾਅ, ਇਹਨਾਂ ਉਪਾਅ ਨੂੰ ਕਰਕੇ ਤੁਸੀਂ ਆਪਣੀ ਹਰ ਸਮੱਸਿਆ ਦਾ ਹੱਲ ਪਾ ਸਕਦੇ ਹੋ। ਇਸ ਉਪਾਅ ਦੇ ਕਰਨ ਦੇ ਨਾਲ ਤੁਹਾਨੂੰ ਰਿਜ਼ਲਟ ਵੀ ਬਹੁਤ ਜਲਦੀ ਮਿਲਣਗੇ। ਜਿਵੇਂ ਜਿਨ੍ਹਾਂ ਦੀ ਨੌਕਰੀ ਨਹੀਂ ਲੱਗ ਰਹੀ ਤੇ ਨੌਕਰੀ ਨੂੰ ਪਾਉਣ ਦੇ ਲਈ ਤਾਂ ਨਿੰਬੂ ਦਾ ਇੱਕ ਉਪਾਅ ਦੱਸਾਂਗੇ, ਜਾਂ ਫਿਰ ਜਿਨ੍ਹਾਂ ਦਾ ਕਾਰੋਬਾਰ ਨਹੀਂ ਚੱਲ ਰਿਹਾ, ਕਾਰੋਬਾਰ ਨੂੰ ਚਲਾਉਣ ਦੇ ਲਈ ਵੀ ਨਿੰਬੂ ਦਾ ਇੱਕ ਉਪਾਅ ਹੁੰਦਾ ਜੋ ਕਿ ਬਹੁਤ ਹੀ ਜ਼ਿਆਦਾ ਕਾਰਗਰ ਹੁੰਦਾ ਹੈ। ਤੇ ਜੇਕਰ ਤੁਹਾਨੂੰ ਕੋਈ ਤੰਗ ਪਰੇਸ਼ਾਨ ਕਰ ਰਿਹਾ ਹੈ ਜਾਂ ਫਿਰ ਤੁਹਾਡੇ ਤੇ ਕੋਈ ਬੁਰੀ ਚੀਜ਼ ਦਾ ਪ੍ਰਭਾਵ ਪਾ ਰਿਹਾ, ਤਾਂ ਤੁਸੀਂ ਨਿੰਬੂ ਦੇ ਉਪਾਅ ਨਾਲ ਉਸ ਤੇ ਉਲਟਾ ਅਸਰ ਵੀ ਕਰਵਾ ਸਕਦੇ ਹੋ। ਜੇਕਰ ਤੁਹਾਡੇ ਘਰ ਦੇ ਵਿੱਚ ਨਕਾਰਾਤਮਕ ਊਰਜਾ ਦਾ ਪ੍ਰਵੇਸ਼ ਹੈ, ਬੁਰੀਆਂ ਸ਼ਕਤੀਆਂ ਦਾ ਪ੍ਰਭਾਵ ਹੈ, ਤਾਂ ਵੀ ਤੁਸੀਂ ਇਸ ਉਪਾਅ ਨੂੰ ਕਰਕੇ ਇਹ ਸਾਰੀਆਂ ਮੁਸ਼ਕਲਾਂ ਨੂੰ ਦੂਰ ਕਰ ਸਕਦੇ ਹੋ। ਜਿਨ੍ਹਾਂ ਦਾ ਕਹਿਣਾ ਹੁੰਦਾ ਹੈ ਕਿ ਉਹਨਾਂ ਦੀ ਕਿਸਮਤ ਸੁੱਤੀ ਪਈ ਹੈ, ਉਹਨਾਂ ਦਾ ਸਾਥ ਨਹੀਂ ਦਿੰਦੀ, ਜਾਂ ਫਿਰ ਉਹਨਾਂ ਦੇ ਘਰ ਦੇ ਵਿੱਚ ਬਹੁਤ ਜ਼ਿਆਦਾ ਲੜਾਈ ਕਲੇਸ਼ ਰਹਿੰਦਾ ਹੈ, ਹਸਬੈਂਡ ਵਾਈਫ ਦੇ ਵਿੱਚ ਛੋਟੇ-ਛੋਟੇ ਝਗੜੇ ਚੱਲਦੇ ਰਹਿੰਦੇ ਨੇ, ਤਾਂ ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਖਾਸ ਹੋਣ ਵਾਲੀ ਹੈ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਕੁਝ ਛੋਟੇ-ਛੋਟੇ ਉਪਾਅ ਸਾਂਝੇ ਕਰਾਂਗੇ ਜੋ ਕਿ ਤੁਹਾਡੀਆਂ ਇਹ ਸਾਰੀਆਂ ਮੁਸ਼ਕਲਾਂ ਨੂੰ ਦੂਰ ਕਰਨਗੇ। ਇਸ ਉਪਾਅ ਨੂੰ ਅਸੀਂ ਕਿਹੜੇ-ਕਿਹੜੇ ਸਮੇਂ ਤੇ ਕਿਸ ਤਰੀਕੇ ਦੇ ਨਾਲ ਸਹੀ ਵਿਧੀ ਦੇ ਨਾਲ ਕਰਨਾ ਹੈ, ਕਿਵੇਂ ਕਰਨਾ ਹੈ, ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਵੱਧ ਤੋਂ ਵੱਧ ਕਰਿਆ ਕਰੋ। ਤੁਹਾਡੇ ਸ਼ੇਅਰ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ। ਨਿੰਬੂ ਦਾ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਹੀ ਜ਼ਿਆਦਾ ਮਹੱਤਵ ਹੁੰਦਾ ਹੈ। ਜੇਕਰ ਤੁਹਾਨੂੰ ਐਸਿਡਿਟੀ ਦੀ ਪ੍ਰੋਬਲਮ ਹੈ ਜਾਂ ਤੁਹਾਡਾ ਬਹੁਤ ਹੀ ਜ਼ਿਆਦਾ ਪੇਟ ਖਰਾਬ ਰਹਿੰਦਾ ਹੈ, ਤਾਂ ਤੁਸੀਂ ਨਿੰਬੂ ਦਾ ਪ੍ਰਯੋਗ ਕਰ ਸਕਦੇ ਹੋ। ਇਹ ਬਹੁਤ ਹੀ ਰਾਮਬਾਣ ਦਾ ਇਲਾਜ ਕਰਦਾ ਹੈ। ਤੇ ਜਿਵੇਂ ਨਿੰਬੂ ਦੇ ਵਿੱਚ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਵਿਟਾਮਿਨ ਸੀ ਹੁੰਦਾ ਹੈ, ਜੋ ਸਾਡੀ ਸਿਹਤ ਦੇ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦਾ ਹੈ। ਅੱਜ ਅਸੀਂ ਤੁਹਾਡੇ ਨਾਲ ਨਿੰਬੂ ਦੇ ਨਾਲ ਕੀਤੇ ਜਾਣ ਵਾਲੇ ਦਸ ਉਪਾਅ ਸਾਂਝੇ ਕਰਾਂਗੇ। ਸਭ ਤੋਂ ਪਹਿਲੇ ਉਪਾਅ ਦੀ ਗੱਲ ਕਰਦੇ ਹਾਂ, ਜੇਕਰ ਸਾਡੇ ਘਰ ਦੇ ਵਿੱਚ ਜਾਂ ਫਿਰ ਅਸੀਂ ਕੋਈ ਆਪਣੀ ਗੱਡੀ ਸਵਾਰੀ ਲਈ ਹੋਈ ਹੈ ਕਾਰ, ਉਸ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਨਿੰਬੂ ਤੇ ਮਿਰਚ ਟੰਗਿਆ ਹੁੰਦਾ ਹੈ ਜਾਂ ਕਿਸੇ ਦੀ ਦੁਕਾਨ ਦੇ ਵਿੱਚ, ਘਰ ਦੇ ਵਿੱਚ, ਤੇ ਉਸ ਦੇ ਨਾਲ ਕੀ ਇਹ ਬੁਰੀ ਨਜ਼ਰ ਤੋਂ ਬਚਿਆ ਜਾ ਸਕਦਾ ਹੈ। ਜਿਵੇਂ ਆਪਾਂ ਦੇਖਦੇ ਹੁੰਦੇ ਹਾਂ ਕਿ ਪਿਆਜ਼ ਜੋ ਉਹ ਗਰਮੀ ਨੂੰ ਸੋਕਦਾ ਹੈ, ਜਾਂ ਫਿਰ ਜਿੱਥੇ ਬਹੁਤ ਜ਼ਿਆਦਾ ਗਰਮੀ ਹੁੰਦੀ ਆ ਤਾਂ ਉੱਥੇ ਪਿਆਜ਼ ਆਪਾਂ ਰੱਖਦੇ ਹਾਂ ਤੇ ਪਿਆਜ਼ ਗਰਮੀ ਨੂੰ ਸੋਕ ਲੈਂਦਾ, ਜਿਸ ਕਰਕੇ ਗਰਮੀ ਘੱਟ ਹੋ ਜਾਂਦੀ। ਜਿਵੇਂ ਆਪਾਂ ਸੁਣਦੇ ਹੀ ਹਾਂ ਕਿ ਜੇਕਰ ਨਜ਼ਰ ਲੱਗ ਜਾਂਦੀ ਏ ਤੇ ਨਜ਼ਰ ਪੱਥਰਾਂ ਨੂੰ ਵੀ ਪਾੜ ਦਿੰਦੀ ਏ, ਕਹਿਣ ਦਾ ਭਾਵ ਕਿ ਹਰਾ ਹਰਾ ਦਰਖਤ ਵੀ ਸੁੱਕ ਜਾਂਦਾ ਏ। ਇਸੇ ਤਰ੍ਹਾਂ ਜਦੋਂ ਸਾਡੇ ਕਾਰੋਬਾਰ ਨੂੰ ਕਿਸੇ ਦੀ ਜਾਂ ਘਰ ਪਰਿਵਾਰ ਨੂੰ ਨਜ਼ਰ ਲੱਗਦੀ ਹੈ ਤਾਂ ਸਾਡਾ ਚੱਲਦਾ ਚੱਲਦਾ ਕਾਰੋਬਾਰ ਵੀ ਰੁਕ ਜਾਂਦਾ ਜਾਂ ਸਾਡੇ ਘਰ ਪਰਿਵਾਰ ਦੇ ਵਿੱਚ ਇਸ ਤਰ੍ਹਾਂ ਦੇ ਲੜਾਈ ਝਗੜੇ ਸ਼ੁਰੂ ਹੋ ਜਾਂਦੇ ਨੇ। ਇਸ ਕਰਕੇ ਜੇਕਰ ਤੁਹਾਡੇ ਘਰ ਪਰਿਵਾਰ ਦੇ ਵਿੱਚ ਜਾਂ ਛੋਟੇ ਬੱਚੇ ਨੂੰ ਤੇ ਜਾਂ ਫਿਰ ਕਿਸੇ ਤੁਹਾਡੀ ਸ਼ਾਪ ਦੇ ਵਿੱਚ ਅੱਗੇ ਤੋਂ ਕਾਰੋਬਾਰ ਤੁਹਾਡਾ ਘਟ ਗਿਆ, ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਕਾਰੋਬਾਰ ਨੂੰ ਨਜ਼ਰ ਲੱਗ ਚੁੱਕੀ ਹੈ, ਕਿਸੇ ਦੀ ਨਜ਼ਰ ਲਗਾਈ ਗਈ ਹੈ, ਤਾਂ ਉਹ ਆਪਣੀ ਦੁਕਾਨ ਦੇ ਵਿੱਚ ਜਿੱਥੇ ਵੀ ਤੁਹਾਡਾ ਕਾਰੋਬਾਰ ਚੱਲ ਰਿਹਾ ਉੱਥੇ ਨਿੰਬੂ ਤੇ ਮਿਰਚਾਂ ਰੱਖਦੇ ਨੇ। ਤੇ ਆਪਣੇ ਘਰ ਦੇ ਵਿੱਚ ਜਿਹੜੇ ਬਜ਼ੁਰਗ ਹੁੰਦੇ ਆ ਉਹਨਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਨਿੰਬੂ ਦੀ ਖਟਾਸ ਤੇ ਹਰੀ ਮਿਰਚ ਦੀ ਕੜਵਾਹਟ ਜਿਨ੍ਹਾਂ ਨੇ ਬੁਰੀ ਨਜ਼ਰ ਲਗਾਈ ਹੁੰਦੀ ਹੈ ਉਹਨਾਂ ਦਾ ਜਿਹੜਾ ਮਾੜਾ ਪ੍ਰਭਾਵ ਹੁੰਦਾ ਹੈ ਨਾ ਉਸ ਨੂੰ ਰੋਕ ਦਿੰਦਾ ਹੈ। ਜਿਸ ਕਰਕੇ ਜਿਸ ਨੇ ਵੀ ਸਾਡੇ ਤੇ ਕੋਈ ਮਾੜੀ ਨਜ਼ਰ ਲਗਾਈ ਹੁੰਦੀ ਹੈ, ਬੁਰੀ ਨਜ਼ਰ ਹੁੰਦੀ ਹੈ ਸਾਨੂੰ ਲੱਗੀ ਘਰ ਪਰਿਵਾਰ ਨੂੰ ਜਾਂ ਸਾਡੇ ਕਾਰੋਬਾਰ ਨੂੰ, ਤਾਂ ਉਹ ਦੂਰ ਹੋ ਜਾਂਦੀ। ਤੇ ਜੇਕਰ ਤੁਸੀਂ ਆਪਣੇ ਘਰ ਦੇ ਵਿੱਚ ਜਾਂ ਦੁਕਾਨ ਦੇ ਵਿੱਚ ਜਿੱਥੇ ਵੀ ਤੁਹਾਡਾ ਕਾਰੋਬਾਰ ਚੱਲ ਰਿਹਾ ਉੱਥੇ ਤੁਸੀਂ ਪਹਿਲਾਂ ਤੋਂ ਹੀ ਨਿੰਬੂ ਤੇ ਹਰੀ ਮਿਰਚ ਜੋ ਕਿ ਲਗਾ ਰੱਖੀ ਹੈ ਜਾਂ ਫਿਰ ਟੰਗ ਰੱਖੀ, ਆਪਾਂ ਅਕਸਰ ਹੀ ਦੇਖਦੇ ਹਾਂ ਕਿਸੇ ਨਾ ਕਿਸੇ ਦੁਕਾਨ ਦੇ ਵਿੱਚ ਲੱਗੀ ਹੁੰਦੀ ਹੈ। ਤੇ ਜੇਕਰ ਤੁਹਾਨੂੰ ਕੋਈ ਮਾੜੀ ਨਜ਼ਰ ਲਗਾਵੇਗਾ ਜਾਂ ਤੁਹਾਡੇ ਉੱਪਰ ਕੁਝ ਕੀਤਾ ਕਰਾਇਆ ਕਰੇਗਾ ਤੇ ਉਸ ਦਾ ਪ੍ਰਭਾਵ ਤੁਹਾਡੇ ਤੇ ਨਹੀਂ ਹੋਵੇਗਾ, ਕਿਉਂਕਿ ਤੁਸੀਂ ਪਹਿਲਾਂ ਤੋਂ ਹੀ ਆਪਣੀ ਘਰ ਜਾਂ ਫਿਰ ਦੁਕਾਨ ਦੇ ਵਿੱਚ ਨਿੰਬੂ ਤੇ ਮਿਰਚ ਨੂੰ ਰੱਖਿਆ ਹੋਵੇਗਾ। ਤੇ ਦੂਸਰਾ ਇਸ ਦਾ ਉਪਾਅ ਜੋ ਉਹ ਵਾਸਤੂ ਦੋਸ਼, ਜਿਸ ਦੇ ਕਰਕੇ ਸਾਡੇ ਘਰ ਦੇ ਜਾਂ ਕਾਰੋਬਾਰ ਦੇ ਵਿੱਚ ਬਹੁਤ ਸਾਰੀਆਂ ਰੁਕਾਵਟਾਂ ਹੁੰਦੀਆਂ ਨੇ, ਤੇ ਇਸ ਉਪਾਅ ਨੂੰ ਜੇਕਰ ਸਾਡੇ ਘਰ ਦੇ ਵਿੱਚ ਵਾਸਤੂ ਦੋਸ਼ ਹੈ ਉਸ ਨੂੰ ਮਿਟਾਉਣ ਦੇ ਲਈ ਕੀਤਾ ਜਾਂਦਾ ਹੈ। ਇਹ ਵੀ ਕਿਹਾ ਜਾਂਦਾ ਹੈ ਕਿ ਜਿਹੜੇ ਘਰ ਦੇ ਵਿੱਚ ਨਿੰਬੂ ਦਾ ਪੇੜ ਹੁੰਦਾ ਹੈ ਨਾ, ਉਸ ਘਰ ਦੇ ਵਿੱਚ ਨਕਾਰਾਤਮਕ ਊਰਜਾ ਨਿੰਬੂ ਦੇ ਪੇੜ ਦੇ ਆਲੇ ਦੁਆਲੇ ਹੁੰਦੀ ਹੈ ਤੇ ਉਸ ਘਰ ਦੇ ਵਿੱਚ ਨਕਾਰਾਤਮਕ ਊਰਜਾ ਦਾ ਬਹੁਤ ਜ਼ਿਆਦਾ ਪ੍ਰਭਾਵ ਹੁੰਦਾ ਹੈ। ਤੇ ਜਿਹੜੇ ਵੀ ਘਰ ਦੇ ਵਿੱਚ ਨਕਾਰਾਤਮਕ ਊਰਜਾ ਦਾ ਵਾਸ ਹੁੰਦਾ ਹੈ ਨਾ, ਤੇ ਯਕੀਨ ਮੰਨਿਓ ਕਿ ਉਹਨਾਂ ਦੇ ਘਰ ਦੇ ਵਿੱਚ ਕਦੇ ਵੀ ਬਰਕਤ ਨਹੀਂ ਹੋਵੇਗੀ ਤੇ ਦੇਖਣ ਨੂੰ ਵੀ ਮਿਲੇਗਾ ਕਿ ਉਹਨਾਂ ਦੇ ਘਰ ਦੇ ਵਿੱਚ ਬਹੁਤ ਜ਼ਿਆਦਾ ਲੜਾਈ ਕਲੇਸ਼ ਵੀ ਹੋਵੇਗਾ ਬਿਨਾਂ ਗੱਲ ਤੋਂ।
ਜੇਕਰ ਤੁਹਾਡੇ ਘਰ ਦੇ ਵਿੱਚ ਨਿੰਬੂ ਦਾ ਪੇੜ ਨਹੀਂ ਹੈਗਾ ਤਾਂ ਤੁਸੀਂ ਜ਼ਰੂਰ ਲਗਾਓ, ਕਿਉਂਕਿ ਨਿੰਬੂ ਦਾ ਪੇੜ ਹੈ ਨਾ ਜਿਹੜਾ, ਉਹ ਸਾਡੇ ਘਰ ਦੇ ਵਿੱਚ ਬਹੁਤ ਜ਼ਿਆਦਾ ਸਕਾਰਾਤਮਕ ਊਰਜਾ ਲੈ ਕੇ ਆਉਂਦਾ ਹੈ, ਮਾੜੀਆਂ ਸ਼ਕਤੀਆਂ ਨੂੰ ਦੂਰ ਕਰਦਾ ਹੈ। ਤੇ ਜੇਕਰ ਅਸੀਂ ਗੱਲ ਕਰਦੇ ਹਾਂ ਕਿ ਸਾਡੇ ਘਰ ਦੇ ਵਿੱਚ ਜਿਹੜਾ ਵਾਸਤੂ ਦੋਸ਼ ਹੁੰਦਾ ਉਹਨੂੰ ਮਿਟਾਉਣ ਦੇ ਲਈ ਕਿਹੜਾ ਉਪਾਅ ਕੀਤਾ ਜਾਣਾ ਚਾਹੀਦਾ, ਤੇ ਉਸ ਦੇ ਲਈ ਸਭ ਤੋਂ ਮਹੱਤਵਪੂਰਨ ਉਪਾਅ ਇਹੀ ਹੈ ਕਿ ਸਾਨੂੰ ਆਪਣੇ ਘਰ ਦੇ ਵਿੱਚ ਨਿੰਬੂ ਦਾ ਪੇੜ ਜ਼ਰੂਰ ਲਗਾਉਣਾ ਚਾਹੀਦਾ, ਕਿਉਂਕਿ ਆਪਾਂ ਦੇਖਦੇ ਹਾਂ ਕਿ ਜਿਹੜੇ ਘਰ ਦੇ ਵਿੱਚ ਲੜਾਈ ਕਲੇਸ਼ ਹੁੰਦਾ ਨਾ, ਉਸ ਘਰ ਦੇ ਵਿੱਚ ਕਦੇ ਵੀ ਬਰਕਤ ਨਹੀਂ ਆਉਂਦੀ ਤੇ ਦਲਿੱਦਰਤਾ ਦਾ ਵਾਸ ਰਹਿੰਦਾ ਹੈ, ਤੇ ਨਾ ਹੀ ਉਹ ਘਰ ਕਦੇ ਆਪਣਾ ਕਾਮਯਾਬੀ ਦੇ ਰਸਤੇ ਤੇ ਜਾਂਦਾ ਹੈ, ਉਹ ਘਰ ਕਦੇ ਵੀ ਤਰੱਕੀ ਨਹੀਂ ਕਰ ਪਾਉਂਦਾ। ਇਸ ਕਰਕੇ ਤੁਸੀਂ ਆਪਣੇ ਘਰ ਦੇ ਵਿੱਚ ਨਿੰਬੂ ਦਾ ਪੇੜ ਜ਼ਰੂਰ ਲਗਾਓ, ਤੁਹਾਡੇ ਘਰ ਦੇ ਵਿੱਚ ਕਦੇ ਵੀ ਨਕਾਰਾਤਮਕ ਸ਼ਕਤੀਆਂ ਦਾ ਵਾਸ ਨਹੀਂ ਹੋਵੇਗਾ, ਸਕਾਰਾਤਮਕ ਊਰਜਾ ਦਾ ਪ੍ਰਵੇਸ਼ ਹੋਵੇਗਾ। ਜੇਕਰ ਅਸੀਂ ਗੱਲ ਕਰੀਏ ਕਿ ਨਿੰਬੂ ਦਾ ਦਰਖਤ ਅਸੀਂ ਘਰ ਦੇ ਵਿੱਚ ਲਗਾਉਣੇ ਆ ਤੇ ਉਸ ਨੂੰ ਹੋਣ ਦੇ ਲਈ ਕਾਫੀ ਸਮਾਂ ਲੱਗੇਗਾ, ਇਸ ਕਰਕੇ ਵਾਸਤੂ ਦੋਸ਼ ਨੂੰ ਦੂਰ ਕਰਨ ਦੇ ਲਈ ਅਸੀਂ ਦੂਸਰਾ ਉਪਾਅ ਇਹ ਵੀ ਕਰ ਸਕਦੇ ਹਾਂ ਕਿ ਅਸੀਂ ਆਪਣੇ ਘਰ ਦੇ ਚਾਰਾਂ ਕੋਨਿਆਂ ਤੇ ਇੱਕ ਇੱਕ ਨਿੰਬੂ ਰੱਖਣਾ ਹੈ। ਉਸ ਨੂੰ ਸ਼ੁੱਕਰਵਾਰ ਦੇ ਦਿਨ ਅਸੀਂ ਰੱਖਣਾ ਹੈ ਤੇ ਸਾਰੀ ਰਾਤ ਰੱਖੇ ਰਹਿਣ ਦੇਣਾ ਹੈ, ਤੇ ਸ਼ਨੀਵਾਰ ਵਾਲੇ ਦਿਨ ਉਹਨਾਂ ਨੂੰ ਚਾਰ ਕੋਨਿਆਂ ਤੇ ਜਿਹੜਾ ਅਸੀਂ ਨਿੰਬੂ ਰੱਖਿਆ ਹੋਵੇਗਾ ਉਸ ਨੂੰ ਚੁੱਕ ਕੇ ਅਗਲੇ ਦਿਨ ਸ਼ਨੀਵਾਰ ਚੱਲਦੇ ਪਾਣੀ ਦੇ ਵਿੱਚ, ਨਹਿਰ ਜਾਂ ਕੋਈ ਨਦੀ ਦੇ ਵਿੱਚ ਤੁਸੀਂ ਵਹਾ ਦੇਣਾ ਹੈ। ਇਸ ਨਾਲ ਜਿੰਨੀ ਵੀ ਤੁਹਾਡੇ ਘਰ ਦੀ ਮਾੜੀ ਊਰਜਾ ਹੋਵੇਗੀ ਜਾਂ ਫਿਰ ਤੁਹਾਡੇ ਤੇ ਕਿਸੇ ਨੇ ਜੇਕਰ ਕੁਝ ਕੀਤਾ ਕਰਾਇਆ ਹੈ ਤੇ ਉਸ ਦਾ ਜਿੰਨਾ ਵੀ ਪ੍ਰਭਾਵ ਅਸਰ ਹੋਵੇਗਾ ਉਹ ਸਾਰਾ ਨਿੰਬੂ ਦੇ ਵਿੱਚ ਚਲਾ ਜਾਵੇਗਾ, ਤੇ ਉਸ ਨੂੰ ਤੁਸੀਂ ਚੱਲਦੇ ਪਾਣੀ ਦੇ ਵਿੱਚ ਆਪਣੇ ਘਰ ਤੋਂ ਬਾਹਰ ਦੂਰ ਕਿਤੇ ਜਾ ਕੇ ਉੱਥੇ ਵਹਾ ਦੇਣਾ। ਇਹ ਦੂਸਰਾ ਉਪਾਅ ਸਾਡੇ ਘਰ ਦੇ ਵਿੱਚ ਜਿਹੜਾ ਵਾਸਤੂ ਦੋਸ਼ ਹੁੰਦਾ ਹੈ ਉਸ ਨੂੰ ਦੂਰ ਕਰਨ ਦਾ। ਤੇ ਤੀਸਰੇ ਉਪਾਅ ਦੀ ਗੱਲ ਕਰਦੇ ਹਾਂ, ਜੇਕਰ ਤੁਹਾਡੀ ਨੌਕਰੀ ਨਹੀਂ ਲੱਗ ਰਹੀ ਜਾਂ ਫਿਰ ਤੁਹਾਡੇ ਘਰ ਦੇ ਵਿੱਚ ਗਰੀਬੀ ਹੈ, ਤੁਹਾਡੇ ਸਿਰ ਤੇ ਬਹੁਤ ਜ਼ਿਆਦਾ ਕਰਜ਼ਾ ਹੋ ਚੁੱਕਿਆ ਹੈ। ਕਈ ਲੋਕ ਹੁੰਦੇ ਨੇ ਉਹ ਬਹੁਤ ਜ਼ਿਆਦਾ ਮਿਹਨਤ ਕਰਦੇ ਆ, ਮਿਹਨਤ ਕਰਨ ਦੇ ਬਾਵਜੂਦ ਜਦੋਂ ਉਹਨਾਂ ਨੂੰ ਸਫਲਤਾ ਹਾਸਲ ਨਹੀਂ ਹੁੰਦੀ ਤੇ ਉਹ ਆਪਣੀ ਜੌਬ ਦੇ ਲਈ ਅਪਲਾਈ ਕਰਦੇ ਨੇ ਤੇ ਤਿਆਰੀ ਵੀ ਕਰਦੇ ਨੇ, ਤੇ ਪਰ ਉਹਨਾਂ ਦੀ ਜੌਬ ਨਹੀਂ ਲੱਗਦੀ, ਉਹ ਥੱਕ ਹਾਰ ਜਾਂਦੇ ਨੇ। ਉਹਨਾਂ ਨੇ ਕੀ ਕਰਨਾ ਹੈ ਕਿ ਉਹਨਾਂ ਨੇ ਹਨੂਮਾਨ ਦੇ ਮੰਦਰ ਜਾਣਾ ਹੈ। ਹਨੂਮਾਨ ਦੇ ਮੰਦਰ ਜਦੋਂ ਤੁਸੀਂ ਜਾ ਰਹੇ ਹੋ ਤਾਂ ਉਹ ਦਿਨ ਦਾ ਸਮਾਂ ਹੋਣਾ ਚਾਹੀਦਾ, ਰਾਤ ਦਾ ਸ਼ਾਮ ਦਾ ਸਮਾਂ ਨਹੀਂ ਹੋਣਾ ਚਾਹੀਦਾ। ਹਨੂਮਾਨ ਦੇ ਮੰਦਰ ਜਾਂਦੇ ਹੋਏ ਤੁਸੀਂ ਇੱਕ ਨਿੰਬੂ ਲੈ ਲੈਣਾ ਤੇ ਚਾਰ ਲੌਂਗ ਲੈ ਲੈਣੇ ਨੇ। ਹਨੂਮਾਨ ਦੇ ਮੰਦਰ ਜਾ ਕੇ ਉੱਥੇ ਬੈਠ ਕੇ ਤੁਸੀਂ ਇਹ ਜਿਹੜਾ ਨਿੰਬੂ ਹੋਵੇਗਾ, ਇਸ ਚਾਰ ਇਹ ਜਿਹੜੇ ਚਾਰ ਲੌਂਗ ਹੋਣਗੇ ਨਾ, ਇਸ ਨਿੰਬੂ ਦੇ ਵਿੱਚ ਤੁਸੀਂ ਕੱਢ ਦੇਣੇ ਆ ਤੇ ਉੱਥੇ ਬੈਠ ਕੇ ਹੀ ਤੁਸੀਂ ਹਨੂਮਾਨ ਚਾਲੀਸਾ ਦਾ ਪਾਠ ਕਰਨਾ ਸ਼ੁਰੂ ਕਰ ਦੇਣਾ।
ਹਨੂੰਮਾਨ ਚਾਲੀਸਾ ਦਾ ਪਾਠ ਕਰਨ ਤੋਂ ਬਾਅਦ ਦੇ ਵਿੱਚ ਜਿਹੜੇ ਤੁਸੀਂ ਨਿੰਬੂ ਦੇ ਵਿੱਚ ਚਾਰ ਲੌਂਗ ਗੱਡੇ ਹੋਣਗੇ, ਉਹ ਤੁਸੀਂ ਹਨੂੰਮਾਨ ਜੀ ਨੂੰ ਅਰਪਿਤ ਕਰ ਦੇਣਾ ਹੈ। ਇਹਨਾਂ ਕਰਨ ਤੋਂ ਬਾਅਦ ਦੇ ਵਿੱਚ ਜੇਕਰ ਤੁਹਾਡਾ ਮੰਗਲ ਵਧੀਆ ਨਹੀਂ ਚੱਲ ਰਿਹਾ, ਜਿਸ ਦੇ ਕਰਕੇ ਤੁਹਾਡੀ ਜ਼ਿੰਦਗੀ ਦੇ ਵਿੱਚ ਪ੍ਰੋਬਲਮ ਆ ਰਹੀਆਂ ਨੇ, ਉਹ ਸਾਰੀਆਂ ਦੂਰ ਹੋ ਜਾਣਗੀਆਂ। ਪਰ ਇੱਕ ਗੱਲ ਦਾ ਤੁਸੀਂ ਧਿਆਨ ਰੱਖਣਾ ਹੈ ਕਿ ਜਦੋਂ ਤੁਸੀਂ ਹਨੂੰਮਾਨ ਚਾਲੀਸਾ ਦਾ ਪਾਠ ਕਰੋਗੇ ਤਾਂ ਤੁਸੀਂ ਉਹ ਤੁਸੀਂ ਆਪਣੇ ਮਨ ਦੇ ਵਿੱਚ ਕਰਨਾ, ਉੱਚੀ ਬੋਲ ਕੇ ਨਹੀਂ ਕਰਨਾ। ਇਸ ਤਰ੍ਹਾਂ ਕਰਨ ਦੇ ਨਾਲ ਜੇਕਰ ਤੁਸੀਂ ਨੌਕਰੀ ਕਰ ਰਹੇ ਹੋ ਤਾਂ ਤੁਹਾਡੀ ਪ੍ਰਮੋਸ਼ਨ ਹੋ ਸਕਦੀ ਹੈ ਤੇ ਜੇਕਰ ਤੁਸੀਂ ਨੌਕਰੀ ਦੇ ਲਈ ਅਪਲਾਈ ਕਰ ਰਹੇ ਹੋ ਤਾਂ ਤੁਹਾਡੀ ਜੌਬ ਲੱਗ ਸਕਦੀ ਹੈ। ਕਹਿਣ ਦਾ ਭਾਵ ਕਿ ਤੁਹਾਨੂੰ ਹਰ ਕੰਮ ਦੇ ਵਿੱਚ ਸਫਲਤਾ ਹਾਸਲ ਜ਼ਰੂਰ ਹੋਵੇਗੀ। ਇਸ ਤੋਂ ਇਲਾਵਾ ਜੇਕਰ ਤੁਹਾਡੇ ਘਰ ਦੇ ਵਿੱਚ ਕੋਈ ਛੋਟਾ ਬੱਚਾ ਹੈ ਤੇ ਉਸ ਨੂੰ ਨਜ਼ਰ ਲੱਗ ਗਈ ਹੈ, ਜਿਸ ਕਰਕੇ ਉਸ ਬੱਚੇ ਦੀ ਤਬੀਅਤ ਠੀਕ ਨਹੀਂ ਰਹਿੰਦੀ ਜਾਂ ਫਿਰ ਉਹ ਬਹੁਤ ਜ਼ਿਆਦਾ ਰੋਂਦਾ ਹੈ, ਤੰਗ ਪਰੇਸ਼ਾਨ ਕਰਦਾ ਹੈ, ਤਾਂ ਤੁਸੀਂ ਇੱਕ ਨਿੰਬੂ ਲੈਣਾ, ਨਿੰਬੂ ਲੈ ਕੇ ਉਸ ਬੱਚੇ ਤੋਂ ਸੱਤ ਵਾਰ ਵਾਰ ਕੇ ਤੁਸੀਂ ਇੱਕ ਚਾਕੂ ਲੈਣਾ ਜਿਸ ਦਾ ਇਸਤੇਮਾਲ ਕਦੇ ਵੀ ਨਾ ਕੀਤਾ ਗਿਆ ਹੋਵੇ। ਕਹਿਣ ਦਾ ਭਾਵ ਕਿ ਇੱਕ ਨਵਾਂ ਫਰੈਸ਼ ਚਾਕੂ ਲੈਣਾ ਹੈ ਤੇ ਸਿਰ ਤੋਂ ਵਾਰਨ ਤੋਂ ਬਾਅਦ ਦੇ ਵਿੱਚ ਉਸ ਨਿੰਬੂ ਨੂੰ ਤੁਸੀਂ ਕੱਟ ਕੇ ਦੋ ਹਿੱਸਿਆਂ ਦੇ ਵਿੱਚ ਕਰ ਲੈਣਾ। ਇਸ ਤਰ੍ਹਾਂ ਕਰਨ ਤੋਂ ਬਾਅਦ ਵਿੱਚ ਤੁਸੀਂ ਆਪਣੇ ਘਰ ਤੋਂ ਬਾਹਰ ਕਿਸੇ ਖੁੱਲ੍ਹੀ ਜਗ੍ਹਾ ਤੇ ਜਾ ਕੇ ਇਸ ਨੂੰ ਮਿੱਟੀ ਦੇ ਵਿੱਚ ਦੱਬ ਆਉਣਾ ਹੈ। ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡੇ ਘਰ ਦੇ ਵਿੱਚ ਜੇਕਰ ਛੋਟਾ ਬੱਚਾ ਹੈ, ਉਸ ਨੂੰ ਨਜ਼ਰ ਲੱਗੀ ਹੈ ਤਾਂ ਉਸ ਦੀ ਨਜ਼ਰ ਦੂਰ ਹੋ ਜਾਵੇਗੀ। ਇਸ ਤੋਂ ਇਲਾਵਾ ਜੇਕਰ ਤੁਹਾਡਾ ਕਾਰੋਬਾਰ ਨਹੀਂ ਚੱਲ ਰਿਹਾ, ਤੁਹਾਡੇ ਕਾਰੋਬਾਰ ਚੱਲਦੇ ਚੱਲਦੇ ਤੇ ਰੋਕ ਲੱਗ ਗਈ ਹੈ ਜਾਂ ਫਿਰ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਕਾਰੋਬਾਰ ਦੀ ਤਰੱਕੀ ਨੂੰ ਦੇਖ ਕੇ ਤੁਹਾਡੇ ਤੇ ਕਾਰੋਬਾਰ ਤੇ ਕਿਸੇ ਨੇ ਨਜ਼ਰ ਲਗਾ ਦਿੱਤੀ ਹੈ, ਤਾਂ ਤੁਸੀਂ ਇਸ ਨੂੰ ਕਿਵੇਂ ਠੀਕ ਕਰਨਾ ਹੈ? ਇਸ ਦੇ ਲਈ ਤੁਸੀਂ ਚਾ ਦੋ ਨਿੰਬੂ ਲੈਣੇ ਨੇ, ਦੋ ਨਿੰਬੂਆਂ ਨੂੰ ਤੁਸੀਂ ਕੱਟ ਕੇ ਉਸ ਦੇ ਚਾਰ ਪੀਸ ਬਣਾ ਲੈਣੇ ਨੇ ਤੇ ਉਸ ਨੂੰ ਤੁਸੀਂ ਆਪਣੀ ਦੁਕਾਨ ਦੇ ਚਾਰੇ ਹੀ ਕੋਨਿਆਂ ਦੇ ਵਿੱਚ ਰੱਖ ਦੇਣਾ ਹੈ। ਇਸ ਨੂੰ ਤੁਸੀਂ ਸਵੇਰ ਦੇ ਸਮੇਂ ਜਦੋਂ ਤੁਸੀਂ ਆਪਣੀ ਦੁਕਾਨ ਤੇ ਜਾਓਗੇ ਉਸ ਸਮੇਂ ਕਰਨਾ ਹੈ ਤੇ ਸ਼ਾਮ ਨੂੰ ਸੱਤ ਵਜੇ ਤੋਂ ਪਹਿਲਾਂ ਪਹਿਲਾਂ ਇਹਨਾਂ ਚਾਰੇ ਹਿੱਸਿਆਂ ਨੂੰ ਚੱਕ ਕੇ ਅਲੱਗ-ਅਲੱਗ ਰੈੱਡ ਕਲਰ ਦੇ ਕੱਪੜੇ ਦੇ ਵਿੱਚ ਬੰਨ੍ਹਣਾ ਹੈ। ਬੰਨ੍ਹਣ ਤੋਂ ਬਾਅਦ ਦੇ ਵਿੱਚ ਤੁਸੀਂ ਇਸ ਨੂੰ ਚੱਲਦੇ ਪਾਣੀ ਦੇ ਵਿੱਚ ਵਹਾ ਦੇਣਾ ਕਿਸੇ ਨਹਿਰ ਜਾਂ ਨਦੀ ਦੇ ਵਿੱਚ। ਇਸ ਤਰ੍ਹਾਂ ਕਰਨ ਦੇ ਬਾਅਦ ਜੇਕਰ ਤੁਹਾਡੇ ਕਾਰੋਬਾਰ ਨੂੰ ਕਿਸੇ ਦੀ ਨਜ਼ਰ ਲੱਗੀ ਹੋਵੇਗੀ ਤਾਂ ਉਹ ਦੂਰ ਹੋ ਜਾਵੇਗੀ। ਇਸ ਤੋਂ ਇਲਾਵਾ ਜੇਕਰ ਤੁਹਾਡੀ ਕਿਸਮਤ ਤੁਹਾਡਾ ਸਾਥ ਨਹੀਂ ਦਿੰਦੀ, ਤੁਹਾਡਾ ਵਿਆਹ ਸ਼ਾਦੀ ਨਹੀਂ ਹੋ ਰਿਹਾ ਜਾਂ ਫਿਰ ਤੁਸੀਂ ਮਿਹਨਤ ਕਰਦੇ ਹੋ, ਤੁਹਾਨੂੰ ਮਿਹਨਤ ਦੀ ਓਨੀ ਸਫਲਤਾ ਨਹੀਂ ਮਿਲਦੀ, ਤਾਂ ਉਸ ਦੇ ਲਈ ਤੁਸੀਂ ਕੀ ਕਰਨਾ ਹੈ? ਇੱਕ ਨਿੰਬੂ ਲੈਣਾ ਹੈ ਤੇ ਜੇਕਰ ਤੁਹਾਡੇ ਘਰ ਦੇ ਵਿੱਚ ਕਿਸੇ ਵੀ ਧਾਰਮਿਕ ਸਥਾਨ ਦਾ ਜਲ ਪਿਆ ਹੋਵੇ ਤਾਂ ਉਸ ਜਲ ਦੇ ਨਾਲ ਨਿੰਬੂ ਨੂੰ ਚੰਗੀ ਤਰ੍ਹਾਂ ਧੋ ਲੈਣਾ ਹੈ ਤੇ ਧੋਣ ਤੋਂ ਬਾਅਦ ਦੇ ਵਿੱਚ ਉਸ ਦੇ ਵਿੱਚ ਤੁਸੀਂ ਚਾਰ ਲੌਂਗ ਲੈ ਕੇ ਉਹਨਾਂ ਨੂੰ ਗੱਡ ਦੇਣਾ।
ਗੱਡਣ ਤੋਂ ਬਾਅਦ ਦੇ ਵਿੱਚ ਤੁਸੀਂ ਇੱਕ ਸੌ ਅੱਠ ਵਾਰ ਹਨੂਮਾਨ ਚਾਲੀਸਾ ਜੀ ਦਾ ਪਾਠ ਕਰਨਾ ਹੈ ਤੇ ਇੰਨਾ ਕਰਨ ਤੋਂ ਬਾਅਦ ਦੇ ਵਿੱਚ ਜਿਹੜੇ ਲੋਕ ਕਹਿੰਦੇ ਆ ਕਿ ਕਿਸਮਤ ਸਾਡਾ ਸਾਥ ਨਹੀਂ ਦਿੰਦੀ ਜਾਂ ਫਿਰ ਸਾਡੇ ਭਾਗ ਸੁੱਤੇ ਹੋਏ ਨੇ, ਉਹਨਾਂ ਦੀ ਕਿਸਮਤ ਦਿਨ ਪਰ ਦਿਨ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇਗੀ ਤੇ ਉਹਨਾਂ ਦੇ ਸੁੱਤੇ ਹੋਏ ਭਾਗ ਜਾਗ ਪੈਣਗੇ। ਜੇਕਰ ਉਹਨਾਂ ਨੂੰ ਵਿਆਹ ਸ਼ਾਦੀ ਦੀ ਪ੍ਰੋਬਲਮ ਆ ਰਹੀ ਹੈ ਤਾਂ ਉਹ ਵੀ ਦੂਰ ਹੋਵੇਗੀ। ਇਸ ਤੋਂ ਇਲਾਵਾ ਜੇਕਰ ਤੁਹਾਡੇ ਘਰ ਦੇ ਵਿੱਚ ਕੋਈ ਬਿਮਾਰ ਹੈ, ਬਹੁਤ ਸਾਰਾ ਇਲਾਜ ਕਰਵਾਇਆ ਹੈ ਉਹਨਾਂ ਦਾ, ਪਰ ਉਹਨਾਂ ਨੂੰ ਦਵਾਈ ਕੋਈ ਵੀ ਅਸਰ ਨਹੀਂ ਕਰ ਰਹੀ, ਉਹਨਾਂ ਦੀ ਸਿਹਤ ਠੀਕ ਨਹੀਂ ਹੋ ਰਹੀ, ਤਾਂ ਉਸ ਦੇ ਲਈ ਤੁਸੀਂ ਸ਼ਨੀਵਾਰ ਵਾਲੇ ਦਿਨ ਇਸ ਉਪਾਅ ਨੂੰ ਕਰਨਾ ਹੈ। ਉਸ ਦੇ ਲਈ ਤੁਸੀਂ ਇੱਕ ਨਿੰਬੂ ਲੈਣਾ ਹੈ ਤੇ ਨਿੰਬੂ ਨੂੰ ਉਸ ਜਿਹੜਾ ਬਿਮਾਰ ਵਿਅਕਤੀ ਹੈ ਸਿਰ ਤੋਂ ਲੈ ਕੇ ਪੈਰਾਂ ਤੱਕ ਸੱਤ ਵਾਰ ਵਾਰ ਲੈਣਾ ਹੈ। ਫਿਰ ਇੱਕ ਚਾਕੂ ਲੈਣਾ ਹੈ ਤੇ ਉਸ ਨੂੰ ਵੀ ਸੱਤ ਵਾਰ ਵਾਰ ਲੈਣਾ ਹੈ ਤੇ ਧਿਆਨ ਰੱਖਿਓ ਵੀ ਇਸ ਕੰਮ ਨੂੰ, ਇਸ ਉਪਾਅ ਨੂੰ ਤੁਸੀਂ ਸ਼ਨੀਵਾਰ ਵਾਲੇ ਦਿਨ ਸ਼ਾਮ ਦੇ ਸਮੇਂ ਹੀ ਕਰਨਾ ਹੈ। ਜੇਕਰ ਤੁਸੀਂ ਇਸ ਉਪਾਅ ਨੂੰ ਸ਼ਨੀਵਾਰ ਵਾਲੇ ਦਿਨ ਕਰੋਗੇ ਤਾਂ ਇਹ ਉਪਾਅ ਤੁਹਾਨੂੰ ਸੌ ਪਰਸੈਂਟ ਰਿਜ਼ਲਟ ਦੇਵੇਗਾ ਹੀ ਦੇਵੇਗਾ। ਸੱਤ ਵਾਰ ਹੀ ਨਿੰਬੂ ਨੂੰ ਵਾਰਨਾ ਤੇ ਸੱਤ ਵਾਰ ਹੀ ਚਾਕੂ ਨੂੰ ਵਾਰਨਾ ਹੈ ਤੇ ਕਰਨ ਤੋਂ ਬਾਅਦ ਵਿੱਚ ਉਸ ਚਾਕੂ ਦੇ ਨਾਲ ਉਸ ਚਾਕੂ ਦੇ ਨਾਲ ਤੁਸੀਂ ਇਸ ਨਿੰਬੂ ਦੇ ਚਾਰ ਟੁਕੜੇ ਕਰਕੇ ਕਿਸੇ ਚੌਰਾਹੇ ਤੇ ਜਾਣਾ ਹੈ। ਜਿਵੇਂ ਸ਼ਾਮ ਦੇ ਸਮੇਂ ਤੁਸੀਂ ਇਸ ਉਪਾਅ ਨੂੰ ਕਰ ਰਹੇ ਹੋ ਤਾਂ ਨੌ ਵਜੇ ਤੱਕ, ਰਾਤ ਦੇ ਨੌ ਵਜੇ ਤੱਕ ਇਸ ਨਿੰਬੂ ਨੂੰ ਚਾਰ ਪੀਸ ਕਰਕੇ ਤੁਸੀਂ ਚੁਰਸਤੇ 'ਚ ਜਾ ਕੇ ਚੁਰਸਤੇ ਦੇ ਚਾਰਾਂ ਹਿੱਸਿਆਂ ਤੇ ਇੱਕ ਇੱਕ ਪੀਸ ਕਰਕੇ ਤੁਸੀਂ ਸੁੱਟ ਦੇਣਾ ਹੈ। ਅਗਰ ਤੁਸੀਂ ਇੰਨਾ ਉਪਾਅ ਕਰ ਲੈਂਦੇ ਹੋ ਤੇ ਉਸ ਰੋਗੀ ਦੇ ਉੱਪਰ ਜੇਕਰ ਕਿਸੇ ਬੁਰੀ ਆਤਮਾ ਦਾ ਕੋਈ ਪ੍ਰਭਾਵ ਹੋਵੇਗਾ ਜਿਸ ਕਰਕੇ ਉਸ ਨੂੰ ਕੋਈ ਵੀ ਦਵਾਈ ਅਸਰ ਨਹੀਂ ਕਰ ਰਹੀ ਜਾਂ ਉਸ ਦੀ ਸਿਹਤ ਠੀਕ ਨਹੀਂ ਹੋ ਰਹੀ, ਤਾਂ ਉਸ ਦੀ ਸਿਹਤ ਵੀ ਠੀਕ ਹੋ ਜਾਵੇਗੀ। ਇਸ ਤੋਂ ਇਲਾਵਾ ਜਿਨ੍ਹਾਂ ਦੇ ਬੱਚਾ ਨਹੀਂ ਹੋ ਰਿਹਾ ਗਾ, ਜਿਨ੍ਹਾਂ ਦੇ ਕਾਫੀ ਸਮਾਂ ਹੋ ਗਿਆ ਗਾ ਕੋਈ ਬੱਚਾ ਨਹੀਂ ਹੋਇਆ, ਤਾਂ ਉਸ ਦੇ ਲਈ ਦੇਸੀ ਨਿੰਬੂ ਦੇ ਬੂਟੇ ਦੀ ਤੁਸੀਂ ਜੜ੍ਹ ਲਿਆ ਕੇ ਉਸ ਨੂੰ ਦੇਸੀ ਗਾਂ ਦੇ ਦੁੱਧ ਦੇ ਵਿੱਚ ਪਾ ਕੇ ਜੇਕਰ ਤੁਸੀਂ ਪੀ ਲਓਗੇ ਤਾਂ ਤੁਹਾਨੂੰ ਸੰਤਾਨ ਦੀ ਪ੍ਰਾਪਤੀ ਜ਼ਰੂਰ ਹੋਵੇਗੀ। ਜਿਹੜੇ ਲੋਕ ਕਾਫੀ ਆਪਣਾ ਇਲਾਜ ਤੇ ਦਵਾਈਆਂ ਖਾ ਖਾ ਕੇ ਥੱਕ ਚੁੱਕੇ ਨੇ, ਜੇਕਰ ਉਹ ਸਿਰਫ ਇੱਕ ਵਾਰ ਇਸ ਚੀਜ਼ ਨੂੰ ਕਰ ਲੈਣਗੇ ਤਾਂ ਉਹਨਾਂ ਦੇ ਘਰ ਬੱਚੇ ਦੀ ਦਾਤ ਜ਼ਰੂਰ ਹੋਵੇਗੀ। ਇਹ ਸਨ ਨਿੰਬੂ ਦੇ ਕੁਝ ਉਪਾਅ ਜਿਹੜੇ ਅਸੀਂ ਆਪਣੇ ਘਰ ਬੈਠੇ ਆਸਾਨੀ ਦੇ ਨਾਲ ਬਿਨਾਂ ਕੋਈ ਪੈਸਾ ਖਰਚ ਕੀਤੇ ਕਰ ਸਕਦੇ ਹਾਂ ਤੇ ਆਪਣੀ ਜ਼ਿੰਦਗੀ ਦੀਆਂ ਬਹੁਤ ਸਾਰੇ ਛੋਟੇ-ਛੋਟੇ ਦੁੱਖ ਤਕਲੀਫ ਨੇ ਜਿਹੜੇ ਦੂਰ ਨਹੀਂ ਹੋ ਰਹੇ ਤਾਂ ਉਹਨਾਂ ਨੂੰ ਅਸੀਂ ਆਪਣੇ ਘਰ ਦੇ ਵਿੱਚ ਬੈਠੇ-ਬੈਠੇ ਹੀ ਦੂਰ ਕਰ ਸਕਦੇ ਹਾਂ। ਸੋ ਇਹਨਾਂ ਉਪਾਅ ਨੂੰ ਜ਼ਰੂਰ ਤੁਸੀਂ ਇੱਕ ਵਾਰ ਆਪਣੇ ਘਰ ਦੇ ਵਿੱਚ ਬੈਠੇ-ਬੈਠੇ ਕਰਕੇ ਦੇਖੋ ਤੇ ਜੇਕਰ ਤੁਸੀਂ ਇਸ ਉਪਾਅ ਨੂੰ ਅੱਗੇ ਹੋਰ ਭੈਣ ਭਰਾਵਾਂ ਦੇ ਤੱਕ ਵੀ ਸ਼ੇਅਰ ਕਰੋਗੇ ਤਾਂ ਉਹਨਾਂ ਦਾ ਵੀ ਭਲਾ ਹੋਵੇਗਾ ਤੇ ਜਿਸ ਦੇ ਨਾਲ ਤੁਹਾਡਾ ਵੀ ਭਲਾ ਹੋਵੇਗਾ।
ਇਹ ਸੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਤੇ ਇੱਕ ਛੋਟਾ ਜਿਹਾ ਉਪਾਅ ਜਿਹੜਾ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ। ਜੇਕਰ ਤੁਸੀਂ ਇਸ ਉਪਾਅ ਨੂੰ ਕਰੋਗੇ, ਤੁਹਾਨੂੰ ਇਹਦਾ ਰਿਜ਼ਲਟ ਕੁਝ ਹੀ ਦਿਨਾਂ ਦੇ ਵਿੱਚ ਮਿਲੇਗਾ। ਸੋ ਇਸ ਵੀਡੀਓ ਨੂੰ ਜ਼ਰੂਰ ਅੱਗੇ ਸ਼ੇਅਰ ਕਰਿਓ, ਕਿਸੇ ਹੋਰ ਦਾ ਵੀ ਭਲਾ ਹੋ ਸਕੇ, ਤੇ ਸਾਡੀਆਂ ਇਸ ਤਰ੍ਹਾਂ ਦੀਆਂ ਵੀਡੀਓ ਨੂੰ ਦੇਖਣ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਵੱਧ ਤੋਂ ਵੱਧ ਕਰਿਆ ਕਰੋ ਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ, ਪਲੀਜ਼ ਸਾਡੀਆਂ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ ਤੇ ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ ਜੀ।